ਹਾਂਜੀ, YouTube ਦੇਖ ਰਹੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਅੰਬਾਂ ਦੀ ਚਟਨੀ। ਤੇ ਸਭ ਤੋਂ ਪਹਿਲਾਂ ਅੰਬਾਂ ਨੂੰ ਆਪਾਂ ਛਿੱਲਾਂਗੇ ਜੀ। ਤੇ ਦੇਖੋ ਜੀ, ਅੰਬ ਆਪਾਂ ਹੁਣ ਸਾਰੇ ਛਿੱਲ ਚੁੱਕੇ ਹਾਂ ਜੀ ਚੰਗੀ ਤਰ੍ਹਾਂ। ਤੇ ਤੁਸੀਂ ਧਿਆਨ ਨਾਲ ਛਿੱਲਣਾ ਜੀ, ਕਦੇ ਚਾਕੂ ਵੱਜਣ ਦਾ ਡਰ ਰਹਿੰਦਾ ਜੀ ਉਂਗਲਾਂ 'ਤੇ, ਕਿਉਂਕਿ ਇਹ ਕੱਚੇ ਅੰਬ ਹੁੰਦੇ ਆ ਜੀ, ਸਖਤ ਹੁੰਦੇ ਆ, ਥੋੜ੍ਹਾ ਧਿਆਨ ਨਾਲ ਛਿੱਲਣਾ ਜੀ। ਹਾਂਜੀ, ਤਾਂ ਅੰਬ ਛਿੱਲਣ ਤੋਂ ਬਾਅਦ ਇਹਨਾਂ ਨੂੰ ਆਪਾਂ ਕੱਦੂਕਸ਼ ਕਰਾਂਗੇ ਜੀ। ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਰਹੇ ਹਾਂ ਜੀ ਚੰਗੀ ਤਰ੍ਹਾਂ। ਹਾਂਜੀ, ਤਾਂ ਕੱਦੂਕਸ਼ ਕਰਨ ਤੋਂ ਬਾਅਦ ਆਪਾਂ ਇਹਨੂੰ ਗੈਸ 'ਤੇ ਰੱਖਾਂਗੇ ਜੀ ਸਿਮ 'ਤੇ। ਅਤੇ ਗੈਸ 'ਤੇ ਰੱਖਣ ਸਾਰ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਖੰਡ ਜਾਂ ਗੁੜ ਪਾ ਸਕਦੇ ਹਾਂ ਜੀ, ਪਰ ਆਪਾਂ ਖੰਡ ਪਾ ਰਹੇ ਹਾਂ ਇਹਦੇ ਵਿੱਚ। ਅਤੇ ਖੰਡ ਆਪਾਂ ਪਾ ਚੁੱਕੇ ਹਾਂ ਅਤੇ ਨਾਲ ਦੀ ਨਾਲ ਹੀ ਆਪਾਂ ਖੰਡ ਪਾ ਦੇਣੀ ਆ ਤਾਂ ਜੋ ਇਹ ਨਾਲ ਨਾ ਲੱਗੇ। ਅਤੇ ਗੈਸ ਸਿਮ 'ਤੇ ਰੱਖਣਾ ਆਪਣਾ ਅਤੇ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਲੈਣਾ। ਤਾਂ ਖੰਡ ਦੇ ਮਿਕਸ ਹੋਣ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਚੰਗੀ ਤਰ੍ਹਾਂ ਜੀ। ਜਦੋਂ ਇਹ ਚੰਗੀ ਤਰ੍ਹਾਂ ਖੰਡ ਮਿਕਸ ਹੋ ਜੇ ਤਾਂ ਫਿਰ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ ਜੀ। ਤਾਂ ਇਹ ਮਸਾਲੇ ਨੇ ਜੀ ਜੋ ਆਪਾਂ ਇਹਦੇ ਵਿੱਚ ਪਾਵਾਂਗੇ: ਕਲੌਂਜੀ, ਜੀਰਾ, ਸੌਂਫ, ਜਮੈਣ, ਮੇਥੇ ਅਤੇ ਇਲਾਇਚੀਆਂ। ਤਾਂ ਜੋ ਇਹ ਇਲਾਇਚੀਆਂ ਨੇ ਜੀ, ਇਹ ਤਾਂ ਪਾਵਾਂਗੇ ਸਵਾਦ ਵਧੀਆ ਬਣ ਜਾਂਦਾ। ਤਾਂ ਇਲਾਇਚੀਆਂ ਨਾਲ ਵਿੱਚ ਖੁਸ਼ਬੂ ਵਧੀਆ ਆਉਂਦੀ ਹੈ ਜੀ, ਫਰੈਗਰੈਂਸ ਵਧੀਆ ਆਉਂਦੀ ਹੈ, ਤਾਂ ਆਪਾਂ ਪਾ ਸਕਦੇ ਹਾਂ ਜੀ। ਤਾਂ ਜੀ ਤਿੰਨ ਕਿੱਲੋ ਅੰਬਾਂ ਦੀ ਚਟਨੀ ਦੇ ਵਿੱਚ ਆਪਾਂ ਜਿਹੜੇ ਇਹ ਮਸਾਲੇ ਨੇ, ਤਾਂ ਇਹ ਦੋ ਦੋ ਚਮਚੇ ਭਰ ਕੇ ਕੱਢੇ ਆ ਜੀ ਆਪਾਂ ਸਾਰੀਆਂ ਚੀਜ਼ਾਂ ਦੇ। ਤਾਂ ਇਹ ਦੋ ਦੋ ਚਮਚੇ ਨੇ ਜੀ ਸਾਰੇ ਮਸਾਲਿਆਂ ਦੇ ਜੀ। ਅਤੇ ਆਪਾਂ ਹਾਲੇ ਇਹਨੂੰ ਹਿਲਾ ਰਹੇ ਹਾਂ ਜੀ, ਖੰਡ ਮਿਕਸ ਕਰ ਰਹੇ ਹਾਂ ਚੰਗੀ ਤਰ੍ਹਾਂ। ਅਤੇ ਖੰਡ ਦੀਆਂ ਆਪਾਂ ਜੀ ਇਹ ਕੌਲੀਆਂ ਨੋਰਮਲ ਜਿਹੀਆਂ ਕੌਲੀਆਂ ਨੇ, ਘਰ 'ਚ ਹੁੰਦੀਆਂ ਨੇ, ਇਹ ਦੋ ਕੌਲੀਆਂ ਪਾਈਆਂ ਨੇ ਜੀ। ਅਤੇ ਬਸ ਇਹ ਆਪਣਾ ਹੁਣ ਖੰਡ ਘੁਲ ਚੁੱਕੀ ਹੈ ਚੰਗੀ ਤਰ੍ਹਾਂ। ਤਾਂ ਜੀ ਆਪਣੀ ਖੰਡ ਹੁਣ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਅਤੇ ਗੈਸ ਆਪਣਾ ਸਿਮ 'ਤੇ ਹੌਲੀ ਹੌਲੀ ਚੱਲ ਵੀ ਰਿਹਾ। ਤਾਂ ਹੁਣ ਇਸ ਦੇ ਵਿੱਚ ਮਸਾਲੇ ਪਾਉਣ ਤੋਂ ਪਹਿਲਾਂ ਆਪਾਂ ਇਸ ਵਿੱਚ ਪਾਉਣਾ ਇੱਕ ਚਮਚਾ ਕਾਲਾ ਨਮਕ। ਤਾਂ ਇੱਕ ਚਮਚਾ ਆਪਾਂ ਕਾਲਾ ਨਮਕ ਪਾ ਰਹੇ ਹਾਂ ਜੀ ਇਹਦੇ ਵਿੱਚ, ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਕਾਲੇ ਨਮਕ ਤੋਂ ਬਾਅਦ ਜੀ ਹੁਣ ਆਪਾਂ ਪਾਵਾਂਗੇ ਜੀ ਚਿੱਟਾ ਨਮਕ। ਚਿੱਟੇ ਨਮਕ ਦੇ ਦੋ ਚਮਚੇ ਪਾਵਾਂਗੇ ਜੀ। ਤਾਂ ਯਾਦ ਰੱਖਿਓ, ਇੱਕ ਚਮਚਾ ਕਾਲੇ ਨਮਕ ਦਾ ਅਤੇ ਦੋ ਚਮਚੇ ਚਿੱਟੇ ਨਮਕ ਦੇ, ਅਤੇ ਇੱਕ ਚਮਚਾ ਮਿਰਚ ਦਾ ਵੀ ਪਾਵਾਂਗੇ ਆਪਾਂ ਜੀ ਨਾਲ। ਇੱਕ ਚਮਚਾ ਮਿਰਚ ਦਾ ਪਾਤਾ ਜੀ। ਅਤੇ ਨਮਕ ਮਿਰਚ ਆਪਣੀ ਇੱਛਾ ਮੁਤਾਬਕ, ਖਾਣ ਦੇ ਮੁਤਾਬਕ ਘੱਟ ਵੱਧ ਵੀ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਤਾਂ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਜੀ ਕਾਲੀ ਮਿਰਚ, ਅਤੇ ਕਾਲੀ ਮਿਰਚ ਵੀ ਪਾ ਚੁੱਕੇ ਹਾਂ ਜੀ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਜੀ। ਕਾਲੇ ਨਮਕ ਦਾ ਇੱਕ ਚਮਚਾ, ਚਿੱਟੇ ਨਮਕ ਦੇ ਦੋ ਚਮਚੇ ਅਤੇ ਇੱਕ ਚਮਚਾ ਲਾਲ ਮਿਰਚ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਕੇ ਹੁਣ ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਜੀ। ਅਤੇ ਨਾਲ ਨਾਲ ਆਪਣਾ ਗੈਸ ਚੱਲ ਵੀ ਰਿਹਾ ਜੀ ਸਿਮ 'ਤੇ। ਇਹਨੂੰ ਚੰਗੀ ਤਰ੍ਹਾਂ ਮਿਕਸ ਹੋਣ ਦਿਓ ਜੀ।
ਤਾਂ ਜੀ ਆਪਾਂ ਇਹਨੂੰ ਉਨੀ ਦੇਰ ਤੱਕ ਗੈਸ 'ਤੇ ਸੇਕ ਲਵਾਉਂਦੇ ਰਹਾਂਗੇ ਜੀ, ਜਦੋਂ ਤੱਕ ਇਹ ਥੋੜ੍ਹਾ ਜਿਹਾ ਨਰਮ ਨਾ ਹੋ ਜੇ, ਸੋਫਟ ਨਾ ਹੋ ਜੇ। ਪਰ ਹਲੇ ਇਹ ਸਖਤ ਪਿਆ ਥੋੜ੍ਹਾ ਜਿਹਾ, ਹਲੇ ਹੋਰ ਸੇਕ ਲੱਗੂਗਾ ਜੀ। ਹਾਂਜੀ, ਜੋ ਇਲਾਇਚੀ ਹੈ ਜੀ ਆਪਾਂ ਛਿੱਲ ਲਈ, ਛਿਲਕਾ ਉਤਾਰ ਕੇ ਕੁੱਟ ਲਈ, ਤਾਂ ਜੋ ਇਹ ਵਧੀਆ ਸਵਾਦ ਦੇਵੇ ਅਤੇ ਤਾਂ ਜੋ ਖੁਸ਼ਬੂ ਵੀ ਵਧੀਆ ਆਵੇ ਜੀ। ਅਤੇ ਨਾਲ ਇੱਕ ਚੀਜ਼ ਰਹਿ ਗਈ ਸੀ ਜੀ, ਉਹ ਹੈ ਜੀ ਧਨੀਆ। ਤਾਂ ਆਪਾਂ ਦੋ ਚਮਚੇ ਧਨੀਆ ਵੀ ਲੈ ਲਿਆ ਜੀ। ਅਤੇ ਆਪਣਾ ਇਹ ਹੁਣ ਮਟੀਰੀਅਲ ਸੋਫਟ ਹੋ ਚੁੱਕਿਆ ਚੰਗੀ ਤਰ੍ਹਾਂ ਜੀ। ਤਾਂ ਆਖਰ ਵਿੱਚ ਆਪਾਂ ਸੋਫਟ ਹੋਣ ਤੋਂ ਬਾਅਦ ਇਹਦੇ ਵਿੱਚ ਇੱਕ ਚਮਚਾ ਹਲਦੀ ਪਾਵਾਂਗੇ ਜੀ। ਹਲਦੀ ਐਂਟੀਬਾਇਓਟਿਕ ਹੁੰਦੀ ਹੈ ਜੀ ਅਤੇ ਰੰਗ ਵੀ ਬਦਲ ਜਾਂਦਾ ਜੋ ਸੋਹਣਾ ਲੱਗਦਾ। ਅਤੇ ਹਲਦੀ ਉਂਝ ਵੀ ਬਹੁਤ ਵਧੀਆ ਜੀ, ਪਾਣੀ ਚਾਹੀਦੀ ਹੈ। ਤਾਂ ਆਪਾਂ ਹਲਦੀ ਦਾ ਇੱਕ ਚਮਚਾ ਪਾ ਚੁੱਕੇ ਹਾਂ ਅਤੇ ਇਸ ਨੂੰ ਫਿਰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਸੋਫਟ ਹੋਣ ਤੋਂ ਬਾਅਦ ਲਾਸਟ ਵਿੱਚ, ਜਦੋਂ ਇਹ ਸਾਰਾ ਮਟੀਰੀਅਲ ਸੋਫਟ ਹੋ ਗਿਆ ਜੀ। ਅਤੇ ਪਰ ਗੈਸ ਹਲੇ ਵੀ ਚੱਲ ਰਿਹਾ ਸਿਮ 'ਤੇ, ਹੌਲੀ ਹੌਲੀ ਗੈਸ ਚੱਲ ਰਿਹਾ ਜੀ, ਸੇਕ ਲੱਗੀ ਜਾ ਰਿਹਾ ਇਸ ਨੂੰ ਥੋੜ੍ਹਾ ਥੋੜ੍ਹਾ। ਤਾਂ ਧਨੀਆ ਵੀ ਆਪਾਂ ਇਹਦੇ ਵਿੱਚ ਪਾ ਲੈਂਦੇ ਜੀ ਮਸਾਲਿਆਂ ਦੇ ਵਿੱਚ। ਦੇਖੋ ਜੀ, ਤਾਂ ਹਲਦੀ ਆਪਣੀ ਚੰਗੀ ਤਰ੍ਹਾਂ ਘੁਲ ਚੁੱਕੀ ਹੈ ਜੀ। ਅਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਜੀ। ਮਸਾਲੇ ਆਪਣੇ ਕੋਲੇ ਹੁਣ ਸਾਰੇ ਨੇ ਜੀ: ਕਲੌਂਜੀ, ਜੀਰਾ, ਸੌਂਫ, ਜਮੈਣ, ਧਨੀਆ, ਮੇਥੇ ਅਤੇ ਇਲਾਇਚੀ ਜੋ ਆਪਾਂ ਛਿੱਲ ਲਈ ਅਤੇ ਕੁੱਟ ਵੀ ਲਈ। ਅਤੇ ਆਪਣੇ ਕੋਲੇ ਜਿਹੜਾ ਇਹ ਧਨੀਆ ਜੀ, ਇਹ ਵੀ ਪੀਸਿਆ ਹੋਇਆ ਜੀ। ਹੁਣ ਆਪਾਂ ਇਹ ਸਾਰਾ ਸਮਾਨ ਵਿੱਚ ਪਾਵਾਂਗੇ ਜੀ। ਤਾਂ ਜੀ ਆਪਾਂ ਇਹ ਸਾਰਾ ਮਸਾਲਾ ਹੁਣ ਵਿੱਚ ਪਾ ਰਹੇ ਹਾਂ ਜੀ ਚੰਗੀ ਤਰ੍ਹਾਂ। ਅਤੇ ਗੈਸ ਆਪਣਾ ਸਿਮ 'ਤੇ ਹੌਲੀ ਹੌਲੀ ਚੱਲਦੇ ਰੱਖਣਾ ਜੀ। ਅਤੇ ਹੁਣ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਫਿਰ ਹਿਲਾਵਾਂਗੇ ਜੀ। ਤਾਂ ਤਿੰਨ ਕਿੱਲੋ ਅੰਬਾਂ ਦੀ ਚਟਨੀ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜੀ ਕਾਲਾ ਨਮਕ ਦਾ ਇੱਕ ਚਮਚਾ ਪਾਇਆ ਜੀ, ਫਿਰ ਦੋ ਚਮਚੇ ਚਿੱਟੇ ਨਮਕ ਦੇ, ਥੋੜ੍ਹੀ ਜਿਹੀ ਨਾਲ ਪਾਣੀ ਹੈ ਜੀ ਕਾਲੀ ਮਿਰਚ। ਅਤੇ ਜਦੋਂ ਚੰਗੀ ਤਰ੍ਹਾਂ ਘੁਲ ਗਿਆ ਇਹ ਜੀ, ਨਰਮ ਪੈ ਗਿਆ, ਖੰਡ ਵੀ ਚੰਗੀ ਤਰ੍ਹਾਂ ਘੁਲ ਜੇ, ਤਾਂ ਫਿਰ ਉਸ ਤੋਂ ਬਾਅਦ ਆਪਾਂ ਇੱਕ ਚਮਚਾ ਪਾਇਆ ਸੀ ਹਲਦੀ ਦਾ। ਅਤੇ ਹਲਦੀ ਤੋਂ ਬਾਅਦ ਫਿਰ ਹੁਣ ਆਪਾਂ ਆਪਦੇ ਸਾਰੇ ਮਸਾਲੇ ਪਾ ਚੁੱਕੇ ਹਾਂ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਰਹੇ ਹਾਂ ਜੀ। ਅਤੇ ਗੈਸ ਆਪਣਾ ਹੌਲੀ ਹੌਲੀ ਚੱਲ ਵੀ ਰਿਹਾ। ਤਾਂ ਮਸਾਲੇ ਪਾਉਣ ਤੋਂ ਬਾਅਦ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਜੀ, ਕਿਉਂਕਿ ਸੁੱਕੇ ਮਸਾਲੇ ਪਾਉਣ ਤੋਂ ਬਾਅਦ ਇਹ ਚਟਨੀ ਥੋੜ੍ਹੀ ਸਖਤ ਹੋ ਜਾਂਦੀ ਹੈ। ਅਤੇ ਦੋ ਤਿੰਨ ਮਿੰਟ ਇਸ ਨੂੰ ਸੇਕ ਲੱਗੂਗਾ ਹਲੇ ਚੰਗੀ ਤਰ੍ਹਾਂ, ਅਤੇ ਇਹਨੂੰ ਹਿਲਾਉਂਦੇ ਵੀ ਰਵਾਂਗੇ। ਅਤੇ ਆਪਾਂ ਜੀ ਅੰਬਾਂ ਦੀ ਚਟਨੀ ਦੇ ਵਿੱਚ ਡਰਾਈ ਫਰੂਟ ਵੀ ਐਡ ਕਰਾਂਗੇ ਜੀ। ਆਪਣੇ ਕੋਲ ਇਸ ਟਾਈਮ ਘਰ ਦਾਖਾਂ ਅਤੇ ਬਦਾਮ ਨੇ ਜੀ। ਬਦਾਮ ਆਪਾਂ ਚੰਗੀ ਤਰ੍ਹਾਂ ਕੱਟ ਲਾਂਗੇ ਜੀ ਛੋਟੇ ਛੋਟੇ ਪੀਸ ਦੇ ਵਿੱਚ। ਤਾਂ ਜੀ ਆਪਾਂ ਡਰਾਈ ਫਰੂਟ ਐਡ ਕਰ ਚੁੱਕੇ ਹਾਂ ਜੀ। ਅਤੇ ਜ਼ਰੂਰੀ ਵੀ ਨਹੀਂ ਹੈਗੇ ਆਪਾਂ ਪਾਣੀ ਹੈ ਡਰਾਈ ਫਰੂਟ, ਜੇ ਆਪਣੇ ਕੋਲ ਅਵੇਲੇਬਲ ਹੈਗੇ ਨੇ ਤਾਂ ਆਪਾਂ ਪਾ ਸਕਦੇ ਹਾਂ, ਨਹੀਂ ਕੋਈ ਜ਼ਰੂਰਤ ਵੀ ਨਹੀਂ ਹੈਗੀ। ਤਾਂ ਡਰਾਈ ਫਰੂਟ ਪਾਉਣਾ ਕੋਈ ਜ਼ਰੂਰੀ ਵੀ ਨਹੀਂ ਹੈਗਾ ਜੀ।
ਹੂੰ ਤੇਰੇ
ਤਾਂ ਤਾਂ ਹੁਣ ਜੀ ਆਖਰ ਦੇ ਵਿੱਚ ਆਪਾਂ ਇਸ ਵਿੱਚ ਪਾਉਣ ਜਾ ਰਹੇ ਹਾਂ ਜੀ ਚਾਟ ਮਸਾਲਾ। ਦੋ ਤਿੰਨ ਚਮਚੇ ਆਪਾਂ ਚਾਟ ਮਸਾਲਾ ਐਡ ਕਰਾਂਗੇ ਜੀ। ਹਾਂਜੀ, ਤਾਂ ਚਾਟ ਮਸਾਲਾ ਆਪਾਂ ਪਾ ਰਹੇ ਹਾਂ ਜੀ ਦੋ ਤਿੰਨ ਚਮਚੇ। ਤੇ ਇਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਫਿਰ ਚਾਟ ਮਸਾਲਾ ਪਾਉਣ ਤੋਂ ਬਾਅਦ। ਤੇ ਚਾਟ ਮਸਾਲਾ ਤੁਸੀਂ ਆਪਣੀ ਇੱਛਾ ਮੁਤਾਬਕ ਵੱਧ ਘੱਟ ਵੀ ਪਾ ਸਕਦੇ ਹੋ ਜੀ, ਜਿਸ ਤਰ੍ਹਾਂ ਤੁਸੀਂ ਆਪਦੇ ਰੋਜ਼ ਦੇ ਖਾਣੇ ਵਿੱਚ ਇਸਤੇਮਾਲ ਕਰਦੇ ਆ ਰਹੇ ਹੋ। ਤਾਂ ਚਾਟ ਮਸਾਲਾ ਆਪਾਂ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਰਹੇ ਹਾਂ ਜੀ। ਤੇ ਗੈਸ ਆਪਣਾ ਹਲੇ ਵੀ ਚੱਲ ਰਿਹਾ ਜੀ, ਸਲੋ ਸਿਮ 'ਤੇ ਚੱਲ ਰਿਹਾ ਜੀ, ਹੌਲੀ ਹੌਲੀ ਗੈਸ ਤਾਂ ਚੱਲਦੀ ਰਹੂਗਾ ਜੀ ਆਖਰ ਤੱਕ। ਤਾਂ ਚਾਟ ਮਸਾਲਾ ਮਿਕਸ ਹੋਣ ਤੋਂ ਬਾਅਦ ਹੁਣ ਆਪਣੀ ਚਟਨੀ ਇਹ ਬਣ ਕੇ ਤਿਆਰ ਹੈ ਜੀ। ਤੇ ਹੁਣ ਇਸ ਨੂੰ ਆਪਾਂ ਠੰਡੀ ਹੋਣ ਲਈ ਰੱਖਾਂਗੇ ਜੀ। ਤੇ ਠੰਡੀ ਹੋਣ ਤੋਂ ਬਾਅਦ ਇਹ ਆਪਣੇ ਖਾਣ ਲਈ ਬਿਲਕੁਲ ਤਿਆਰ ਹੈ ਜੀ ਚਟਨੀ। ਤਾਂ ਅੰਬਾਂ ਦੀ ਚਟਨੀ ਜੀ ਬਣਨ ਤੋਂ ਬਾਅਦ ਠੰਡੀ ਹੋਣ ਲਈ ਰੱਖੀ ਸੀ, ਤਾਂ ਇਹ ਹੁਣ ਠੰਡੀ ਹੋ ਚੁੱਕੀ ਹੈ ਜੀ ਪੂਰੀ ਚੰਗੀ ਤਰ੍ਹਾਂ ਤੇ ਖਾਣ ਲਈ ਤਿਆਰ ਹੈ ਜੀ। ਤਾਂ ਆਪਾਂ ਹੁਣ ਇਹਨੂੰ ਖਾਵਾਂਗੇ ਜੀ ਰੋਟੀ ਨਾਲ ਵਧੀਆ, ਦੇਖਦੇ ਹਾਂ ਕਿਸ ਤਰ੍ਹਾਂ ਦੀ ਬਣੀ ਹੈ ਜੀ। ਹਾਂਜੀ, ਤਾਂ ਠੰਡੀ ਹੋਣ ਤੋਂ ਬਾਅਦ ਅੰਬਾਂ ਦੀ ਚਟਨੀ ਨੂੰ ਆਪਾਂ ਸੰਭਾਲ ਲਿਆ ਜੀ ਕੰਚ ਦੇ ਮਿਰਤਬਾਨ ਵਿੱਚ ਪਾ ਕੇ। ਆਓ ਜੀ ਖਾਈਏ ਰੋਟੀ ਤੇ ਨਾਲ ਅੰਬਾਂ ਦੀ ਚਟਨੀ, ਦੇਖੀਏ ਸਵਾਦ ਕਿਸ ਤਰ੍ਹਾਂ ਦਾ ਬਣਿਆ। ਤਾਂ ਜੀ ਖਾ ਕੇ ਦੇਖੀ ਜੀ, ਤਾਂ ਅੰਬਾਂ ਦੀ ਚਟਨੀ ਵਾਕਈ ਬਹੁਤ ਜ਼ਿਆਦਾ ਸਵਾਦ ਬਣੀ ਹੈ ਜੀ। ਤੇ ਇੱਕ ਹੋਰ ਗੱਲ ਹੈ, ਜਿਹੜੀ ਆਪਾਂ ਖੰਡ ਪਾਈ ਹੈ ਜੀ, ਤਾਂ ਜਿਨ੍ਹਾਂ ਨੂੰ ਕਈ ਵਾਰ ਸ਼ੂਗਰ ਹੁੰਦੀ ਹੈ ਜੀ, ਤਾਂ ਜ਼ਰੂਰੀ ਨਹੀਂ ਜੀ ਆਪਾਂ ਵਿੱਚ ਖੰਡ ਪਾਣੀ ਆ, ਤਾਂ ਉਹ ਖੰਡ ਤੋਂ ਬਗੈਰ ਵੀ ਬਣਾ ਸਕਦੇ ਜੀ। ਤਾਂ ਮਿੱਠਾ ਪਾਉਣਾ ਜ਼ਰੂਰੀ ਨਹੀਂ ਹੈਗਾ ਵਿੱਚ। ਤਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।